ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਕੋਹਰੀਆ ਜਿਲਾ ਸੰਗਰੂਰ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਆ ਰਿਹਾ ਜੀ ਆਪਣਾ ਬੋਰ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਬੋਰ ਇਹ ਰੇਤਾ ਮਾਰਨ ਲੱਗ ਗਿਆ। ਤੇ ਪਾ ਕੇ ਕੈਮਰਾ ਕਰਦੇ ਚੈੱਕ ਵੀ ਬੋਰ ਕਿਉਂ ਰੇਤਾ ਮਾਰਦਾ ਗਾ। ਤੇ ਤੁਹਾਨੂੰ ਬੋਰ ਦਾ ਕੱਢਿਆ ਹੋਇਆ ਰੇਤਾ ਵੀ ਦਿਖਾ ਦਿੰਨੇ ਆ। ਆ ਬਈ ਖੇਲ ਚ ਰੇਤਾ ਹੈ।
ਫਿਲਟਰ ਹੈਗਾ ਮਾੜਾ ਮੋਟਾ ਪਾਇਆ ਫਿਲਟਰ ਕਿ ਜਮੇ?
ਨਾ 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 ਨਾ।
ਚੱਕਰ ਹੈ ਬਾਈ।
ਜੇ ਸੱਲ ਭਰਦਾ ਪਾਣੀ ਛੱਡ ਜਾਂਦੀ ਜਮਾ।
ਹੈਂ?
ਜੇ ਸੱਲ ਭਰਦਾ ਪਾਣੀ ਛੱਡ ਜਾਂਦੀ ਜਮਾ।
ਸਾਡੇ ਵਰਗੀ ਦੀ ਬਾਈ, ਉਂਗਲਾਂ ਦੋ ਉਂਗਲੀਆਂ ਬਾਈ।
ਸੱਲੇ ਭਰਿਆ ਢੋਲੀਆਂ ਭੁੱਲੀਆਂ ਨਹੀਂ।
ਸੱਲ ਹੀ ਭਰਦਾ ਹੁੰਦਾ ਇਹਦਾ ਤਕਰੀਬਨ।
ਹੂੰ।
ਬਾਕੀ ਜੇ ਕੋਈ ਜ਼ਿਆਦਾ ਕਈ ਵਾਰ ਝੂਟੇ ਝਾਟੇ ਮਾਰੀ ਜਾਂਦੀ ਆ ਮੋਟਰ, ਫਿਰ ਹਲ ਚੱਲ।
ਨਾ, ਮੋਟਰ ਨੇ ਨਹੀਂ, ਝੂਟਾ ਨਹੀਂ ਮਾਰਿਆ ਮੋਟਰ ਨੇ।
ਝੂਟਾ ਨਹੀਂ ਜਮੇ ਮਾਰਿਆ ਜੀ ਬਾਈ।
100% ਤਾਂ ਸੱਲੇ ਚਾਹੀਦਾ।
ਸੱਲ ਹੋਇਆ ਬਾਈ, ਹੋ ਜੂ ਹੱਲ ਫਿਰ।
ਫਿਰ ਤਾਂ ਹੋ ਜਾਊਗਾ ਬਾਈ, ਫਿਰ ਤਾਂ ਪਾ ਲਾ ਦਾਂਗੇ ਜੁਗਾੜ, ਫਿਰ ਤਾਂ ਪੱਕਾ ਕੰਮ ਹੀ ਕਰ ਦਾਂਗੇ, ਮੁੜ ਕੇ ਸੱਲ ਵੀ ਨਹੀਂ ਭਰਦਾ। ਸੱਲ ਜੀ ਪੈ ਪਾ ਦਾਂਗੇ ਆਪਾਂ, ਸਿੱਧਾ ਕੈਵਟੀ ਨਾਲ ਹੀ ਲਾ ਦਾਂਗੇ, ਅਟੈਚ ਕਰ ਦਾਂਗੇ ਉਹਨੂੰ।
ਪੈਪ
ਲੰਬਾ ਹੋਊਗਾ ਸੱਲ ਇਹ 10 15 20 ਫੁੱਟ ਹੋਊਗਾ।
20 ਫੁੱਟ ਹੋਊਗਾ। ਬਾਕੀ ਮਿਸਤਰੀ ਕਹਿੰਦੇ ਨੇ ਯਾਰ, ਹੁਣ ਕਿਆ ਭੈਣ ਚ ਵਿੱਚ ਬੜਿਆ ਆਪਾਂ ਹਨਾ।
ਉਹਨਾਂ ਦਾ ਕੰਮ ਆ।
15 ਵੀ ਹੋ ਸਕਦਾ, 20 ਵੀ ਹੋ ਸਕਦਾ।
ਜਿਵੇਂ ਆਪਾਂ ਨੂੰ ਕਹਦਾ ਪਤਾ ਉਹੀ ਮੰਨ ਲੈਂਦੇ ਆ।
ਕਿੰਨਾ ਹੋ ਗਿਆ ਬਾਈ? ਹੈਂ?
ਪਾਣੀ 130 ਤੇ ਆ ਬਾਈ ਹਨਾ?
ਹਾਂ।
ਪਾਣੀ ਚੱਲ ਪਿਆ ਹੁਣ।
ਹਾਂ, ਪਾਣੀ ਚ ਹੌਲੀ ਚੱਲੇ ਬਾਈ।
130 ਤੇ ਆ ਪਾਣੀ ਆਪਣੇ। ਭੈਣ ਚ ਡਰਾਈਵਰੀ ਫਿਰ ਵੀ ਨਹੀਂ ਪਾਉਣੀ ਪੈਂਦੀ ਹੈ।
ਆਪਣੀ ਮੋਟਰ ਤਾਂ ਛੋਟੀ ਥੋੜੀ ਜਿਹੀ।
ਪਾਣੀ ਪੂਰਾ ਨੇ। ਡੋਲੀਆਂ ਤਾਂ ਸਹੀ ਨੇ ਤੱਕ ਦਾ।
ਹੂੰ।
ਸਹੀ ਨੇ ਬਾਈ।
ਹੂੰ। ਹੌਲੀ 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 ਹੌਲੀ। ਕਿੰਨਾ ਹੋ ਗਿਆ ਉਰੇ? ਚੱਲ।
ਇਸ ਸਾਈਡ ਜੀ ਤੋਂ ਕੀ ਆਉਂਦਾ ਸੀ ਬਾਈ ਇਹ?
ਇਹਦਾ ਕੈਮਰਾ ਛੱਡੇ ਦੇ ਨਾਲ ਉਹ ਖੜ ਜਾਂਦਾ ਰੇਤਾ ਉੱਤੇ, ਉਹਦੇ ਨਾਲ ਤੁਰ ਪੈਂਦਾ। ਉੱਪਰ ਕਰ, ਥੱਲੇ ਕਰ। ਰੋਕ, ਕਿੰਨਾ ਹੋ ਗਿਆ ਉਰੇ ਦੇਖਾਂ। 150, 2 ਇੰਚ ਦਾ ਗੈਪ ਹੈ ਆ, ਪਤਾ ਲੱਗਦਾ ਬਾਈ? ਮਾੜਾ ਜਿਹਾ ਉੱਪਰ ਕਰੀ, ਉੱਪਰ ਕਰੀ ਮਾੜਾ ਜਿਹਾ ਬਾਈ।
ਹਾਂ ਹਾਂ, ਭੜੋਲੀ ਦਾ ਫਰਕ ਪੈ ਗਿਆ।
ਆਤੀ ਹੈ, ਲੱਗਦਾ ਹੀ ਪਤਾ ਡੇਢ ਤੋਂ ਹੈਗਾ ਤਾਂ ਵੱਧ ਹੀ ਹੈ ਲੱਗਦਾ ਹੁਣ।
3 4 ਇੰਚ ਦਾ ਫਰਕ ਹੈਗਾ। 150 ਰੇ।
ਪੜੋਲੀ ਉੱਠੀ ਹੈ, ਵਿੱਚੋਂ ਗੈਪ ਪੈ ਗਿਆ।
ਫਰਕ ਪੈ ਗਿਆ ਪੜੋਲੀਆਂ ਨੂੰ। ਇਹ ਵੀ ਨਿਕਲ ਜਾਂਦਾ ਹੁੰਦਾ ਬਈ।
ਕੋਈ ਨਾ, ਦੇਖ ਲਈ ਆਪਾਂ। ਚੱਲ ਬਈ। ਪਾਣੀ ਤਾਂ ਹੈ ਨਹੀਂਗਾ ਉਰੇ।
ਹੂੰ।
ਗੈਪ ਪੈ ਗਿਆ, ਪਾਣੀ ਹੈ ਨਹੀਂਗਾ, ਨਹੀਂ ਫਿਰ ਰੇਤਾ ਪੂਰਾ ਫੁੱਲ ਮਾਰਨਾ ਤੇ ਨੇ। ਹੌਲੀ ਚੱਲੇ ਬਈ ਉਰੇ ਵੀ। ਚੱਲ ਚੱਲ, ਹੌਲੀ ਹੌਲੀ ਚੱਲ।
ਪੜੋਲੀ ਪਰੋਂ।
ਚੱਲ ਚੱਲ ਚੱਲ, ਰੋਕਾ। ਕਿੰਨਾ ਹੈਗਾ? ਉੱਪਰ ਕਰ, ਉੱਪਰ ਆ। ਲੱਗਦਾ ਪਤਾ ਬਈ?
ਹੂੰ।
ਦੋ ਗੈਪ ਨੇ।
5 ਇੰਚ ਦਾ ਫਰਕ ਹੈ ਜਾਂ 5 ਤੋਂ ਵੱਧ ਹੀ ਹੋਊਗਾ। ਇਹ ਸਾਕਟ ਨੂੰ ਵਿੱਚੋਂ ਨਿਕਲਿਆ, ਉੱਥੋਂ ਵੀ ਨਿਕਲਿਆ, ਉਰੋਂ ਵੀ ਨਿਕਲਿਆ।
ਹੂੰ।
ਉੱਪਰਲੇ ਸਾਕਟ ਜਮਾ ਠੀਕ ਨੇ। ਪਾਣੀ ਵੀ ਨਿਕਲ ਰਿਹਾ, ਥੱਲੇ ਜਾ ਵੀ ਰਿਹਾ ਪਾਣੀ ਹੁਣ ਇਸ ਟਾਈਮ।
ਹੂੰ।
ਤਾਈਓ ਥੱਲੇ ਸਾਫ਼ ਹੈ ਕਿ ਮੰਨ ਲਓ ਬੋਰ ਜਮਾ।
ਹੂੰ।
ਕਿੰਨਾ ਹੋ ਗਿਆ ਬਾਈ ਉਰੇ? 105 ਨਾ?
ਹੂੰ।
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 ਇਹੀ ਰੇਤਾ ਮਾਰਦੀ ਸੀ ਫਿਰ।
ਹਾਂ, ਆਹ ਰੇਤਾ ਯਾਰ ਇਹ।
ਇਹੀ ਰੇਤਾ ਮਾਰਦੀ ਦੀ।
ਪਹਿਲੀ ਦੀ ਇਹ ਹੁਣ ਆਪਣੀ ਹੋਈ।
ਹੂੰ।
ਇਹ ਮੋਟਰ ਹੋਰ ਕੋਈ ਨਹੀਂ।
ਚਲੋ ਜੀ, ਜਾਣ ਦੋ।
ਫਿਰ ਮੈਂ ਕਿਹਾ ਸਾਰੀਆਂ ਭੜੋਲੀਆਂ ਹੋਣੀਆਂ ਹੁਣ ਅੱਗੇ ਤੱਕ, ਹਨਾ?
ਮੈਂ ਤੈਨੂੰ ਪਹਿਲੇ ਸਭੇ ਭੜੋਲੀ ਨਾਲ ਲਈ ਹੋਵੇ, ਕਿਉਂਕਿ ਸਾਨੂੰ ਰੋਜ਼ ਬੋਰ ਦੇਖਦੇ ਉਹਨਾਂ ਨੂੰ, ਚਾਰ ਪੰਜ ਡੇਲੀ ਅਸੀਂ ਬੋਰ ਦੇਖਦੇ ਹਾਂ।
ਹੂੰ।
ਮੈਂ ਮਤਲਬ ਦੋ ਤਾਂ ਤੇ ਚਾਰ ਪੰਜ ਤਾਂ ਕਾਪੀਆਂ ਭਰ ਗਈਆਂ ਸੀਜ਼ਨ ਦੇ ਵਿੱਚ ਸਾਡੀਆਂ।
ਹੂੰ।
ਜ਼ਿਆਦੇ ਆ। ਹੌਲੀ
ਹਾਂ, ਕੀ ਹੈ?
ਆਹ ਵੇਖੋ।
ਆ ਕੀ ਪਤਾ ਪਿਆ, ਜੈਨ ਪੱਟਿਆ ਹੋਇਆ।
ਹੂੰ। ਉਹ ਠੀਕ ਲੱਗਦਾ ਨਾ ਇਹ।
ਜੈਨ ਜੈਨ ਨਿਕਲਿਆ ਹੋਇਆ। ਚੱਲ ਥੱਲੇ ਚੱਲ, ਚੱਲ ਜਾਣ ਦੇ। ਉਰੇ ਮੋਟਰ ਚੱਲਦੀ। ਕਿੰਨਾ ਹੋ ਗਿਆ ਉਰੇ? ਉਰੇ ਮੋਟਰ ਚੱਲਦੀ ਹੋਣੀ ਪਹਿਲਾਂ।
ਨਾ ਨਾ ਪਹਿਲਾਂ ਚੱਲਦੀ ਹਾਂ।
ਪਹਿਲਾਂ ਚੱਲਦੀ ਤਾਂ ਤੇ ਕਾਲਾ ਜਿਹਾ ਲਾਲ ਜਿਹਾ ਹੋਇਆ ਪਿਆ ਤਾਂ ਇੱਧਰ।
ਹੂੰ।
ਚੱਲ ਬਈ, ਜਾਣ ਦੋ ਜੀ, ਜਾਣ ਦੋ। ਤੋਰੀ ਚੱਲੋ, ਰੇਤਾ ਜਿਹਾ ਕਰਿਆ ਹੋਇਆ ਥੱਲੇ। ਤੋਰੀ ਚੱਲ ਕੇ ਲੰਘਾ ਦੇ। ਆ ਜੋ ਠੀਕ ਹੈ ਤੇਰਾ।
ਜੇ ਆ ਜੋੜ ਵੀ ਠੀਕ ਹੋਣ ਫੇਰ ਵੀ ਮਾੜਾ।
ਸੈੱਟ ਦਾ ਸੈੱਟ ਹੀ ਤੁਰ ਗਿਆ ਥੱਲੇ ਸਾਰਾ ਦਾ ਸਾਰਾ।
ਹੂੰ।
ਆ ਪੜੋਲੀ ਹੌਲੀ ਕਰੀ।
ਠੀਕ ਹੈ।
ਥੱਲੇ ਕਰ, ਜਾਣ ਦੇ। ਕੀ ਲਾਇਆ ਤੀ ਬੋਰੇ?
ਰੁਲਦੂ ਨੇ ਬਈ।
ਇਹ ਤਾਂ ਉੱਥੋਂ ਦੇ ਬੰਦੇ ਭੂਤਨੇ ਤੋਂ।
ਭੂਤ ਨੇ ਤੋਂ।
ਭੂਤ ਨੇ।
ਹੋ ਗਏ 13-14 ਸਾਲ।
ਔਰ ਮੋਟਰ ਚੱਲਦੀ ਤੀ। ਕਿੰਨਾ ਹੋ ਗਿਆ ਰੇ?
ਉਰੀ ਤੀ ਬਾਈ।
ਨਾ, ਇਹ ਥੱਲੇ ਹੋਊ ਮੋਟਰ ਦਾ।
ਬਸ ਹੁਣ ਐਤਕੀ 20 ਫੁੱਟ ਹੋਰ ਵਧਾਈ ਆ।
ਹਾਂ, 20 ਫੁੱਟ ਬਹੁਤ ਵਧੀਆ ਜਾਂਦੀ ਆ।
ਚੱਲ ਬਾਈ, ਆ ਚੱਕ ਦੇਖ।
ਹਾਂ, ਫੇਰ ਬੱਟ
ਹੈਂ?
ਦੇ ਦੇ।
ਇਹ ਵੀ
ਕਿਵੇਂ?
ਠੀਕ ਹੈ ਵੀ ਸਰ ਗਿਆ।
ਚੱਲ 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 ਚੱਲ, ਚੱਲ ਠੀਕ ਹੈ।
ਬਸ ਥੱਲੇ ਨਹੀਂ ਫਿਰ ਹਿੱਲੀਆਂ ਭੈਣ ਚੋਦੀਆਂ ਉਹ ਹੋਈਆਂ ਨੇ।
ਆਹ ਉੱਤੀਆਂ ਹੱਲੀਆਂ ਨੇ ਇੱਕ 3 ਇੰਚ,
ਹੌਲੀ ਹੌਲੀ ਚੱਲ, ਹੌਲੀ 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 ਚੱਲ।
2 ਇੰਚ। ਸਿਰੇ ਦੇਖੋ, ਸਿਰੇ ਤੱਕ
ਉਹ ਆ ਗਿਆ।
ਹੂੰ।
ਰੇਤਾ।
ਲੈ ਦੇਖ ਬਾਈ, ਪੜੋਲੀ ਕਿੱਧਰ ਜਾਂਦੀ ਹੈ, ਦੇਖੀ ਮਾੜਾ ਜਿਹਾ।
ਹੂੰ।
ਫਰਕ ਪੈ ਗਿਆ ਤਾਂ ਗੈਪ ਪੈ ਗਿਆ ਕਿੰਨਾ ਯਾਰ।
ਬਸ ਪੂਰਾ ਅੱਧਾ ਅੱਧਾ ਪੈ ਗਿਆ, ਅੱਧੇ ਚ ਆ ਗਈ ਇਹ।
ਹੂੰ।
10 ਇੰਚੀ ਆ ਜਾਂ ਹੈ ਬੋਰ ਐਂਡ ਤਾਂ ਇਸ ਰੋਟ 5 ਇੰਚੀ ਜਗ੍ਹਾ ਰਹਿ ਗਈ ਇਹਦੇ ਵਿੱਚ, ਉੱਥੇ ਬੋਕ ਕੇ ਹੋਰ
ਪਰਾਂ ਲੱਗ ਗਈ
ਹੂੰ।
ਕਿੰਨਾ ਗੈਪ ਪੈ ਗਿਆ ਦੇਖ।
ਹੂੰ।
ਦੋ ਦਿਨ ਦੋ ਤਿੰਨ ਗੈਪ ਪੈ ਗਏ।
ਕਿੰਨਾ ਹੋ ਗਿਆ ਜੀ?
207।
ਮੋਟਰ ਕੰਨੇ ਚੱਲਦੀ, ਉਰੀ ਚੱਲਦੀ ਤੀ।
ਨਾ, 220 ਤੇ।
ਬਸ ਹੁਣ ਦੁਬਾਰਾ ਤੋਂ ਮੋਟਰ ਵੀ ਨਹੀਂ ਪੈਂਦੀ ਤੀ ਇਹ ਚ।
ਹੂੰ।
ਮੋਟਰ ਨਿਕਲਦੀ ਵੀ ਨਹੀਂ ਤੀ ਜੇ ਫਸ ਜਾਂਦੀ।
ਹੂੰ।
ਟੁੱਟ ਕਰਕੇ ਨਿਕਲੇ।
ਕਿੰਨਾ ਹੋ ਗਿਆ ਜੀ? ਹੈਲੋ, ਹਾਂ ਬਾਈ, ਕਿੱਥੇ ਬਾਈ? ਪੱਖੋਂ ਪਹੁੰਚੇ ਨਹੀਂ ਹੈਗਾ ਬਾਈ, ਇੱਥੇ ਹੋਣੇ ਅੱਡੇ ਤੇ, ਤੈਨੂੰ ਹੁਣੀ 1 ਮਿੰਟ 'ਚ ਕਾਲ ਕਰਦੇ ਨੇ। ਮਸ਼ੀਨ ਪਾ ਲੈ, ਮਸ਼ੀਨ ਪਾ ਲੈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ, ਪਿੰਡ ਪਹੁੰਚਦੇ ਅਸੀਂ ਕੋਹਰੀਆਂ ਜੀ, ਜ਼ਿਲ੍ਹਾ ਸੰਗਰੂਰ।
ਹਾਂਜੀ।
ਤੇ ਆਪਾਂ ਬਲਵਿੰਦਰ ਬਾਈ ਦੇ ਪਹੁੰਚੇ ਤੇ ਉਰੇ ਬੋਰ ਚੈੱਕ ਕਰਨ ਵਾਸਤੇ। ਬੋਰ ਕਰ ਲਿਆ ਚੈੱਕ ਆਪਾਂ ਨੇ ਤੇ ਭੜੋਲੀਆਂ ਵਾਲਾ ਬੋਰ ਸੀਗਾ ਇਹ। ਮੰਨ ਲਓ ਤਕਰੀਬਨ ਸਾਢੇ ਕੁ ਮੰਨ ਲਓ 400 ਫੁੱਟ ਲੱਗਿਆ ਸੀ ਬੋਰ, 350 ਵਾਲੀ ਕੈਵਿਟੀ ਸੀਗੀ ਤੇ ਬਾਕੀ ਸੱਲ ਤੀ ਮੂਰੇ ਤੇ 370 ਦੇ ਲਗਭਗ ਸੀਗਾ।
ਹਾਂਜੀ।
ਤੇ ਹੁਣ ਆਪਾਂ ਨੂੰ ਬਾਈ ਨੇ ਰੇਤਾ ਚੱਕ ਲਿਆ ਦੀ, ਮੋਟਰ ਨੇ ਪਾਣੀ ਜਮੀ ਛੱਡ ਗਈ ਦੀ, ਆਪਣੇ ਨਾਲ ਸੰਪਰਕ ਕੀਤਾ, ਆਪਾਂ ਨੇ ਬੋਰ ਚੈੱਕ ਕੀਤਾ ਅੱਜ ਕੈਮਰੇ ਨਾਲ।
ਹਾਂਜੀ।
ਬੋਰ ਚੈੱਕ ਕਰ ਲਿਆ ਤੇ 150 ਫੁੱਟ ਤੋਂ ਬਈ ਇਹ ਮੰਨ ਲਓ ਜਿਹੜਾ ਇੱਥੇ ਪਾਣੀ ਲੈਵਲ 130 ਫੁੱਟ ਤੋਂ ਆਏਗਾ ਤੇ 150 ਤੋਂ ਭੜੋਲੀ ਦੇ ਵਿੱਚ ਗੈਪ ਹੈ, 4-5 ਇੰਚ ਦਾ ਗੈਪ ਹੈ ਤੇ ਉਹ ਤੋਂ ਬਾਅਦ 160 ਫੁੱਟ ਤੋਂ ਗੈਪ ਹੈਗਾ ਤੇ 200 ਮੰਨ ਲਓ ਇਹ ਆਪਣਾ 7 ਫੁੱਟ ਬੋਰ ਵਿਹਲਾ ਹੈਗਾ, ਬਾਕੀ ਥੱਲੇ ਭੜੋਲੀਆਂ ਹੱਲੀਆਂ ਹੋਈਆਂ ਨੇ ਸਾਰੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਈ ਨੂੰ ਦਿਖਾਤਾ ਵੀ ਇਹ 'ਚ ਬੋਕੀਆਂ ਲਵਾ ਕੇ ਹੋਰ ਕੋਈ ਘਰ ਰਿਪੇਅਰ ਕਰਾਉਣ ਦੀ ਲੋੜ ਨਹੀਂ, ਵੀ ਤੁਸੀਂ ਨਵਾਂ ਬੋਰ ਲਵਾਓ, ਵੀ ਇਹ ਭੜੋਲੀਆਂ ਜ਼ਿਆਦਾ ਹੱਲੀਆਂ ਹੋਈਆਂ ਨੇਗੀਆਂ।
ਠੀਕ ਹੈ ਜੀ।
ਬਾਕੀ ਹੋਰ ਕੋਈ ਕੰਮ ਕਰਾਉਣਾ ਬੋਰ ਦੇ ਸੰਬੰਧ ਵਿੱਚ ਜਾਂ ਬੋਰ ਚੈੱਕ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਤੇ ਮੋਬਾਈਲ ਨੰਬਰ ਹੈ 9781755490। ਤੇ ਬਾਕੀ ਸਾਡਾ YouTube page ਬਣਿਆ, ਉਹਦੇ ਉੱਤੇ ਵੀ ਸਾਡਾ ਮੰਨ ਲਓ ਨਾਂ ਤੇ ਮੰਨ ਲਓ ਐਡਰੈਸ ਜੋ ਮੰਨ ਲਓ ਆਪਣਾ ਨੰਬਰ ਇਹਦੇ ਵਿੱਚ।